ਧੰਨ guru nanak dev ji ਮਹਾਰਾਜ ਨੇ ਉਸ ਪਰਮਾਤਮਾ ਨੂੰ ਮਹਿਸੂਸ ਕੀਤਾ, ਅਚਰਜ ਹੈ। ਅਚਰਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ, ਸਮਝੀਏ ਤੇ ਪੂਰਾ ਸਮਝ ਨਾ ਸਕੀਏ, ਸੁਣੀਏ ਤੇ ਪੂਰਾ ਸੁਣ ਨਾ ਸਕੀਏ, ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ, ਤੇ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਚਰਜਤਾ, ਬਿਸਮਾਤ। ਮਹਾਰਾਜ ਕਹਿੰਦੇ ਨੇ ਤੂੰ ਵਾਹ ਹੈ, ਅਚਰਜ ਹੈ, ਤੇਰੀ ਹੋਂਦ ਤੇਰੀ ਯਾਦ ਅੰਧੇਰੇ ਨੂੰ ਮਿਟਾ ਕੇ ਚਾਨਣੇ 'ਚ ਬਦਲ ਦਿੰਦੀ ਹੈ। ਵਾਹਿਗੁਰੂ। ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ 'ਚ ਨਹੀਂ ਦਰਜ ਕੀਤਾ। ਅਗਰ ਦਰਜ ਕਰ ਦਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ।